ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Trust Italy ਦੀ ਅੱਜ ਟੀਮ ਆਈ ਆ ਪਿੰਡ ਰਾਮੂ ਥਿਆੜਾ, ਜ਼ਿਲ੍ਹਾ ਹੁਸ਼ਿਆਰਪੁਰ। ਇਹ ਭੈਣ ਹੋਣੀ ਜਸਵੀਰ ਕੌਰ ਹੋਣੀ ਟਰਸਟ ਕੋਲ ਬੇਨਤੀ ਕੀਤੀ ਸੀਗੀ ਕਿ ਪਰਿਵਾਰ ਬਹੁਤ ਲੋੜਵੰਦ ਆ, ਬੱਚੇ ਪੜ੍ਹਦੇ ਆ ਤੇ ਇਹਨਾਂ ਦੇ ਹਸਬੈਂਡ ਜਿਹੜੇ ਸੀ ਉਹ ਦਿਮਾਗੀ ਪਰੇਸ਼ਾਨ ਸੀ ਤੇ ਇੱਥੇ ਗ੍ਰੰਥੀ ਸਿੰਘ ਸੀਗੇ ਰਾਮੂ ਥਿਆੜਾ ਵਿੱਚ ਤੇ ਉਹ ਕਿਤੇ ਘਰੋਂ ਚਲੇ ਗਏ, ਨਵੰਬਰ ਮਹੀਨੇ ਦੇ ਘਰੋਂ ਗਏ ਉਹ ਆ ਤੇ ਇਸ ਪਰਿਵਾਰ ਦਾ ਬਹੁਤ ਜ਼ਿਆਦਾ ਲੋੜਵੰਦ ਆ। ਤੇ ਡਾਕਟਰ ਸਾਹਿਬ ਹੁਣੀ ਟਰਸਟ ਕੋਲ ਬੇਨਤੀ ਕੀਤੀ ਸੀ ਤੇ ਕੰਡਕਟ ਕਰਕੇ ਨਹੀਂ ਸਾਨੂੰ ਦੱਸਿਆ ਸੀਗਾ ਕਿ ਪਿੰਡ ਰਾਮੂ ਥਿਆੜੇ ਵਿੱਚ ਬਹੁਤ ਗਰੀਬ ਪਰਿਵਾਰ ਆ ਤੇ ਉਹਨਾਂ ਦੀ ਮਦਦ ਕੀਤੀ ਜਾਵੇ। ਤੇ ਭੈਣ ਹੁਣਾਂ ਦੀ ਇੱਕ ਅੱਖ ਦੀ ਨਿਗਾਹ ਵੀ ਬਿਲਕੁਲ ਡੈੱਡ ਹੋ ਗਈ ਆ। ਤੇ ਅਸੀਂ ਫਿਰ ਇਹਨਾਂ ਆਂਟੀ ਹੁਣਾਂ ਕੋਲੋਂ ਆ ਕੇ ਵੈਰੀਫਾਈ ਕੀਤਾ ਤੇ ਇਹਨੇ ਦੱਸਿਆ ਵੀ ਪਰਿਵਾਰ ਬਹੁਤ ਲੋੜਵੰਦ ਆ। ਅੱਜ ਅਸੀਂ ਸੇਵਾ ਲੈ ਕੇ ਆਏ ਆ ਜੋ ਟਰਸਟ ਵੱਲੋਂ ਘੱਲੀ ਸੀਗੀ, 53,700 ਦੀ ਸੇਵਾ ਅਸੀਂ ਇਹਨਾਂ ਨੂੰ ਦੇ ਕੇ ਚੱਲੇ ਆ ਜੀ। ਤਾਂ ਉਹ ਟਰਸਟ ਦੀ ਚੜ੍ਹਦੀ ਕਲਾ ਲਈ ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ ਵੀਰਾਂ ਭੈਣਾਂ ਦਾ, ਜਿਨ੍ਹਾਂ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਕੱਢੇ ਆ ਤੇ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ। ਤੇ ਅਸੀਂ ਭੈਣ ਹੁਣਾਂ ਨੂੰ ਪੁੱਛਦੇ ਹਾਂ, ਬਾਕੀ ਭੈਣ ਹੁਣੀ ਵੀ ਧੰਨਵਾਦ ਕਰਨਗੇ ਟਰਸਟ ਦਾ।
ਵਾਹਿਗੁਰੂ ਕੀ ਫਤਿਹ।
Shri Guru Nanak Dev Ji Trust Italy ਵੱਲੋਂ ਜਿਨ੍ਹਾਂ ਵੀ ਵੀਰਾਂ ਭੈਣਾਂ ਨੇ ਮਦਦ ਕੀਤੀ ਆ ਸਾਡੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਉਹਨਾਂ ਦੀਆਂ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ।
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਫਿਰ ਅਸੀਂ ਟਰਸਟ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਟੀਮ ਵੱਲੋਂ ਕਿ ਜਿਹੜੇ ਭੈਣਾਂ ਨੇ, ਵੀਰਾਂ ਨੇ ਟਰਸਟ ਨੂੰ ਗਰੀਬ ਪਰਿਵਾਰਾਂ ਦੀ ਹੈਲਪ ਕਰਦੇ ਆ ਤੇ ਉਹਨਾਂ ਦਾ ਬਹੁਤ ਬਹੁਤ ਚੜ੍ਹਦੀ ਕਲਾ ਰਹੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।